ਇੱਕ ਨੇ ਤਾਂ ਸਿੱਧੇ ਹੀ ਕਹਿਤਾ ਮੈਨੂੰ ਮੁੱਖ ਮੰਤਰੀ ਬਣਾ ਦਿਓ ਤਾਂ ਮੈਂ ਪੰਜਾਬ ਦੀ ਸੇਵਾ ਕਰੂੰ, ਨਹੀਂ ਮੈਂ ਤਾਂ ਟੈਲੀਵਿਜ਼ਨ ਤੇ ਠੀਕ ਆ। ਟੈਲੀਵਿਜ਼ਨ ਤੇ ਤਾਂ ਮੈਂ ਵੀ ਸੀਗਾ ਜੀ, ਮੈਂ ਵੀ ਟੀਵੀ ਤੇ ਬਹੁਤ ਪੈਸੇ ਕਮਾਉਂਦਾ ਸੀਗਾ ਜੀ। ਮੈਂ ਕੋਈ ਅਹਿਸਾਨ ਕਰਤਾ ਫਿਰ ਟੈਲੀਵਿਜ਼ਨ ਛੱਡ ਕੇ, ਪਰ ਮੈਂ ਉੱਧਰ ਗਿਆ ਨਹੀਂ ਦੁਬਾਰਾ। ਜਿਹੜੇ ਕੰਮ ਤੇ ਪਏ ਆ ਤਾਂ ਉਸੇ ਕੰਮ ਤੇ ਆ। ਇਹ ਕਹਿੰਦੇ ਨਹੀਂ ਤਾਂ ਅਸੀਂ ਟੀਵੀ ਤੇ ਆ, ਨਹੀਂ ਸਾਨੂੰ ਮੁੱਖ ਮੰਤਰੀ ਬਣਾਓ। ਤੁਹਾਨੂੰ ਉਹ ਤੋਂ ਵੱਡਾ ਵੀ ਮਹਿਕਮਾ ਮਿਲ ਗਿਆ ਸੀ ਬਿਜਲੀ। ਬਿਜਲੀ ਤਾਂ ਸਾਰੇ ਪੰਜਾਬ ਦੀ ਪ੍ਰੋਬਲਮ ਸੀ ਤੇ ਅਸੀਂ ਵੀ ਬਿਜਲੀ ਫ੍ਰੀ ਕੀਤੀ ਹੈ। ਸਿੱਧੂ ਸਾਹਿਬ ਸੰਭਾਲਦੇ ਉਹਦਾ ਮੰਤਰਾਲੇ ਦਾ, ਕਹਿੰਦੇ ਮੈਂ ਛੇ ਸੌ ਯੂਨਿਟ ਫ੍ਰੀ ਕਰੂੰਗਾ। ਜੇ ਕੈਪਟਨ ਅਮਰਿੰਦਰ ਸਿੰਘ ਮਨਾ ਕਰ ਦਿੰਦੇ ਤਾਂ ਦੱਸ ਦਿੰਦੇ ਲੋਕਾਂ ਨੂੰ ਮੈਂ ਤਾਂ ਕਰਨ ਨੂੰ ਫਿਰਦਾ, ਕੈਪਟਨ ਅਮਰਿੰਦਰ ਨਹੀਂ ਕਰਨਾ, ਤਾਂ ਵੀ ਸਿੱਧੂ ਹੀਰੋ ਸੀ। ਜੇ ਮੰਨ ਲੈਂਦੇ ਤਾਂ ਵੀ ਸਿੱਧੂ ਹੀਰੋ ਸੀ, ਵਿਨ ਵਿਨ ਸਿਚੁਏਸ਼ਨ ਸੀ। ਪਰ ਜਦੋਂ ਨਾ ਖੇਡਣਾ ਨਾ ਖੇਡਣ ਦੇਣਾ, ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਛੇ ਛੇ ਮਹੀਨੇ ਫਾਈਲਾਂ ਨਹੀਂ ਸਾਈਨ ਕਰਦਾ ਸੀ। ਤੁਸੀਂ ਬਲੀਵ ਕਰਿਓ ਕਿ ਸਾਢੇ ਤਿੰਨ ਸਾਲ ਚ ਹੁਣ ਜਦੋਂ ਤੇ ਮੈਂ ਕਾਰਜਭਾਰ ਸੰਭਾਲਿਆ, ਸਾਢੇ ਬਾਰਾਂ ਹਜ਼ਾਰ ਫਾਈਲਾਂ ਸਾਈਨ ਕਰਤੀਆਂ ਮੈਂ। ਮੇਰੇ ਸਾਈਨਾਂ ਕਰਕੇ ਕੋਈ ਤਰੱਕੀ ਰੁਕ ਜੇ ਮੈਂ ਚਾਹੁੰਦਾ ਨਹੀਂ। ਤੇ ਇਹੀ ਤਾਂ ਕੰਮ ਦਿੱਤਾ ਲੋਕਾਂ ਨੇ ਸਾਨੂੰ, ਤੇ ਅਸੀਂ ਹੱਥ ਬੰਨ੍ਹ ਕੇ ਇਹ ਕੰਮ ਲਿਆ ਕਿ ਸਾਨੂੰ ਇਹ ਕੰਮ ਦਿਓ ਅਸੀਂ ਨਿਭਾਵਾਂਗੇ, ਤੇ ਅਸੀਂ ਸਾਈਨ ਵੀ ਨਾ ਕਰੀਏ। ਤਿੰਨ ਤਿੰਨ ਵਜੇ ਤੱਕ, ਦੋ ਦੋ ਵਜੇ ਤੱਕ ਇੱਥੇ ਅਫਸਰਾਂ ਨੂੰ ਬਿਠਾਈ ਰੱਖਦੇ ਸੀ, ਸਵੇਰੇ ਅੱਠ ਵਜੇ ਬੁਲਾ ਕੇ। ਉਹੀ ਅਫਸਰ ਨੇ, ਮੈਂ ਸਾਢੇ ਸੱਤ ਵਜੇ ਪਹਿਲੀ ਫਾਈਲ ਤੇ ਸਾਈਨ ਕਰ ਦਿੰਦਾ ਸਵੇਰੇ, ਛੋਟਾ ਹਾਥੀ ਭਰ ਲਿਆਉਂਦਾ ਤੜਕੇ, ਕੱਲੀ ਕੱਲੀ ਫਾਈਲ ਮੈਂ ਦੇਖ ਕੇ ਸਾਈਨ ਕਰਦਾ। ਇਹਦਾ ਨੁਕਸਾਨ ਤਾਂ ਨਹੀਂ ਹੈ ਕੋਈ ਲੋਕਾਂ ਨੂੰ ਇਹ ਸਾਈਨ ਕਰਨ ਨਾਲ। ਤੇ ਸਿੱਧੂ ਸਾਹਿਬ ਨੇ ਫੋਨ ਮੰਤਰਾਲੇ ਨਹੀਂ ਸੰਭਾਲਿਆ, ਤੇ ਜਿਹੜਾ ਮੈਂ ਮੰਤਰਾਲੇ ਸੀ ਉਹਦੇ ਉਹਦੇ ਫਾਈਲਾਂ ਨਹੀਂ ਸਾਈਨ ਕੀਤੀਆਂ। ਇਹ ਅਸਲ 'ਚ ਨਾ ਮੇਰਾ ਰਾਹੁਲ ਗਾਂਧੀ ਦੀ ਤੇ ਨਵਜੋਤ ਸਿੱਧੂ ਦੀ ਇੱਕੋ ਹੀ ਪ੍ਰੋਬਲਮ ਹੈ। ਰਾਹੁਲ ਗਾਂਧੀ ਕਹਿੰਦਾ ਵੀ ਮੈਨੂੰ ਤੁਸੀਂ ਪ੍ਰਧਾਨ ਮੰਤਰੀ ਬਣਾਓ, ਮੈਂ ਲੋਕਾਂ ਵਾਸਤੇ ਕੁਝ ਕਰਕੇ ਦਿਖਾਊਂਗਾ। ਲੋਕ ਕਹਿੰਦੇ ਪਹਿਲਾਂ ਕੁਝ ਕਰਕੇ ਦਿਖਾ ਫਿਰ ਤੈਨੂੰ ਪ੍ਰਧਾਨ ਮੰਤਰੀ ਬਣਾਵਾਂਗੇ। ਆਹੀ ਗੱਲ ਨਵਜੋਤ ਸਿੱਧੂ ਕਹਿੰਦਾ, ਕਹਿੰਦਾ ਮੈਨੂੰ ਮੁੱਖ ਮੰਤਰੀ ਬਣਾਓ, ਮੈਂ ਪੰਜਾਬ ਵਾਸਤੇ ਕੁਝ ਕਰਕੇ ਦਿਖਾਊਂਗਾ। ਲੋਕ ਕਹਿੰਦੇ ਪਹਿਲਾਂ ਪੰਜਾਬ ਵਾਸਤੇ ਕੁਝ ਕਰਕੇ ਦਿਖਾ, ਤੈਨੂੰ ਤਾਂ ਮੁੱਖ ਮੰਤਰੀ ਬਣਾਵਾਂਗੇ। ਇੱਥੇ ਫਸਿਆ ਪਿਆ ਪੇਚ ਇਹਨਾਂ ਦਾ। ਤੁਸੀਂ ਲੋਕਾਂ 'ਚ ਤਾਂ ਕਦੇ ਗਏ ਨਹੀਂ, ਕਾਂਗਰਸ ਵਾਲੇ ਸਾਰੇ ਤੁਸੀਂ ਤੁਸੀਂ ਤਾਂ ਉਡੀਕੀ ਜਾਂਦੇ ਹੋ ਪੰਜ ਸਾਲ ਬਾਅਦ ਸਾਡੀ ਵਾਰੀ ਆਊਗੀ, ਲੋਕ ਸਾਨੂੰ ਵਾਰੀ ਦਿੰਦੇ ਹੁੰਦੇ ਆ। ਉਹ ਵਾਰੀਆਂ ਵਾਲੇ ਦਿਨ ਚਲੇ ਗਏ। ਉੱਪਰ ਵੀ ਤੁਸੀਂ ਪਿਛਲੇ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਛੱਬੀ ਹੋ ਗਈ, ਹੁਣ ਬਾਰਾਂ ਸਾਲ ਹੋ ਗਏ, ਉੱਪਰ ਵੀ ਉਡੀਕੀ ਜਾਂਦੇ ਹੋ ਸਾਡੀ ਵਾਰੀ ਆਊਗੀ। ਚੰਨੀ ਸਾਹਿਬ ਤੁਸੀਂ ਲੈਣਾ ਕੀ ਹੈ ਨਾਲੇ ਲੋਕਾਂ ਦੇ ਵੋਟਾਂ ਤੋਂ? ਉੱਥੇ ਥੋੜਾ ਨਿਲਾਮ ਘਰ ਖੁੱਲਿਆ ਹੋਇਆ ਉੱਥੇ ਕਾਂਗਰਸ ਦਾ, ਉੱਥੇ ਪਰਚੀਆਂ ਨਿਕਲੀ ਜਾਂਦੀਆਂ ਨੇ, ਤੁਸੀਂ ਆਪਣੀਆਂ ਪਰਚੀਆਂ ਪੁਰਚੀਆਂ ਪਾਓ ਉੱਥੇ ਜਾ ਕੇ। ਜੇ ਪਹਿਲਾਂ ਕਿਸੇ ਹੋਰ ਨੂੰ ਨਿਕਲੇ ਕੁਰਸੀ ਸੀਐਮ ਦੀ, ਕੋਈ ਰੇਟ ਚੱਕ ਵੱਧ ਚੱਕਦਾ ਕਿਸੇ ਨੇ, ਫਿਰ ਕੀ ਕਰੋਗੇ ਤੁਸੀਂ?
ਉੱਥੇ ਜਾ ਕੇ ਗੌਰ ਰੱਖੋ, ਉੱਥੇ ਕੋਈ ਐਂ ਪਰਚੀ ਵੱਧ ਪਾ ਗਿਆ, ਕੋਈ ਚਾਰ ਪਾ ਦੂ, ਪੰਜ ਪਾ ਦੂਗਾ ਕੋਈ। ਜੇ ਸੀਐਮ ਦੀ ਨਹੀਂ ਮਿਲਦੀ, ਦੋ ਡਿਪਟੀ ਸੀਐਮ ਦਾ ਪੈਕੇਜ ਦੇਖ ਲਓ ਵੀ ਦੋ ਡਿਪਟੀ ਸੀਐਮ ਕਿੰਨੇ ਚ ਦਿੰਦੇ ਹੋ ਜੀ। ਉੱਥੇ ਲੱਗਿਆ ਹੋਇਆ, ਉੱਥੇ ਨਿਲਾਮੀ ਲੱਗੀ ਹੋਈ ਆ, ਤੁਸੀਂ ਇੱਥੇ ਫਿਰਦੇ ਹੋ ਵੋਟਾਂ ਦੀਆਂ ਗੱਲਾਂ ਕਰਦੇ। ਤੁਸੀਂ ਕੀ ਲੈਣਾ ਲੋਕਾਂ ਤੋਂ? ਤੁਸੀਂ ਲੋਕਾਂ ਦੇ ਮਸਲਿਆਂ 'ਚ ਕਦੇ ਆਏ ਤਾਂ ਹੈ ਨਹੀਂ। ਫਿਰ ਅਸੀਂ ਲੜ ਰਹੇ ਹਾਂ ਕੰਮਾਂ ਤੇ। ਛੇ ਸੌ ਯੂਨਿਟ ਬਿਜਲੀ ਘਰਾਂ ਦੀ ਫ੍ਰੀ, ਲਗਭਗ ਨੱਬੇ ਪਰਸੈਂਟ ਦੇ ਕਰੀਬ ਘਰਾਂ ਨੂੰ ਬਿਜਲੀ ਫ੍ਰੀ। ਖੇਤਾਂ ਦੇ ਵਿੱਚ ਬਿਜਲੀ ਦਿਨੇ, ਹਰ ਰੋਜ਼ ਵੀਡੀਓ ਆਉਂਦੀਆਂ ਨੇ ਕਿ ਦਿਨ ਛੁਪਦੇ ਤੋਂ ਪਹਿਲਾਂ ਘਰੇ ਆ ਜਾਂਦੇ ਜੀ ਖੇਤ ਦੇ ਵਿੱਚ ਪਾਣੀ ਲਾ ਕੇ। ਟੇਲਾਂ ਤੇ ਪਾਣੀ ਪਹੁੰਚ ਗਿਆ, ਚਾਲੀ ਚਾਲੀ ਸਾਲਾਂ ਬਾਅਦ ਅਸੀਂ ਪਾਣੀ ਦੇਖਿਆ ਜੀ, ਲੋਕ ਇਹ ਕਹਿੰਦੇ ਨੇ। ਸ਼ਾਨਦਾਰ ਸੜਕਾਂ ਬਣ ਰਹੀਆਂ ਨੇ, ਰੋਜ਼ ਵੀਡੀਓ ਆਉਂਦੀਆਂ ਨੇ, ਆਹ ਪੈਂਹਠ ਸਾਲਾਂ ਬਾਅਦ ਸੜਕ ਦੇਖੀ ਹੈ ਜੀ, ਆਹ ਚਾਲੀ ਸਾਲਾਂ ਬਾਅਦ, ਆਹ ਪੰਜਾਹ ਸਾਲਾਂ ਬਾਅਦ ਸੜਕ ਬਣੀ ਦੇਖੀ ਹੈ ਜੀ, ਨਜ਼ਾਰਾ ਆ ਗਿਆ। ਕੁਆਲਿਟੀ ਚੈੱਕ ਹੁੰਦੀ ਹੈ, ਮੈਂ ਖੁਦ ਗਿਆ ਸੀ, ਤੁਸੀਂ ਮੇਰੇ ਨਾਲ ਵੀ ਗਏ ਸੀ ਮੀਡੀਆ ਵਾਲੇ ਵੀ। ਮੁਹੱਲਾ ਕਲੀਨਿਕ ਖੁੱਲ੍ਹ ਗਏ, ਲੋਕਾਂ ਨੂੰ ਦਵਾਈ ਮਿਲ ਰਹੀ ਹੈ, ਲੋਕਾਂ ਦੇ ਟੈਸਟ ਹੋ ਰਹੇ ਨੇ। ਸ਼ਾਨਦਾਰ ਸਰਕਾਰੀ ਸਕੂਲ ਬਣ ਗਏ, ਰਿਜ਼ਲਟ ਅੱਛੇ ਆ ਰਹੇ ਨੇ, ਟੀਚਰਾਂ ਨੂੰ Singapore, Finland, Ahmedabad, I I M training ਦਵਾ ਕੇ ਲੇਟੈਸਟ ਕਿਸਮ ਦੀ ਪੜ੍ਹਾਈ ਕਰਵਾਈ ਜਾ ਰਹੀ ਹੈ। ਸਤਾਰਾਂ ਟੋਲ ਪਲਾਜ਼ੇ ਬੰਦ ਕਰਤੇ ਜੀ, ਗਰਾਊਂਡ ਬਣ ਰਹੇ ਨੇ ਪਿੰਡਾਂ 'ਚ, ਖੇਡਾਂ ਵੱਲ ਜਿਹੜਾ ਬੱਚਿਆਂ ਨੂੰ ਪ੍ਰੇਰਿਤ ਕਰ ਰਹੇ ਹਾਂ। ਅਸੀਂ ਤਾਂ ਇਹਨਾਂ ਕੰਮਾਂ ਤੇ, ਹੋਰ ਬਹੁਤ ਸਾਰੇ ਮੈਂ ਜੇ ਕੰਮ ਗਿਣਨ ਲੱਗ ਜਾਵਾਂ ਪ੍ਰੈਸ ਕਾਨਫਰੰਸ ਇਸੇ ਕੰਮ ਤੇ ਹੋ ਜੂਗੀ। ਅਸੀਂ ਮੰਗ ਰਹੇ ਹਾਂ ਕੰਮਾਂ ਤੇ, ਤੁਸੀਂ ਕਹਿੰਦੇ ਹੋ ਰੋਂਡ ਪਾ ਕੇ, ਨਾ ਜੀ ਸਾਡੇ ਕਾਗਜ਼ ਖੋਲੇ, ਨਾ ਜੀ ਸਾਡਾ ਐਂ ਕਰੀ ਜਾਂਦੇ ਨੇ, ਦੇਖੋ ਜੀ ਹੁਣ ਤਾਂ ਦੇਖ ਲਓ ਇਹਨਾਂ ਨੇ ਬੈਲਟ ਪੇਪਰ ਛਪਾ ਲਏ। ਮੈਂ ਇਲੈਕਸ਼ਨ ਕੈਂਪੇਨ ਦੇ ਵਿੱਚ ਨਹੀਂ ਗਿਆ, ਮੈਂ ਜਾਪਾਨ ਤੇ ਕੋਰੀਆ ਗਿਆ ਹੋਇਆ ਸੀ, ਇਨਵੈਸਟਰਾਂ ਨਾਲ ਗੱਲ ਕੀਤੀ, ਤੁਹਾਡੇ ਸਾਹਮਣੇ ਸਾਰੀ ਡਿਟੇਲ ਦਿੱਤੀ ਹੈ। ਪਰ ਇੱਕ ਗੱਲ ਤਾਂ ਹੈਗੀ ਹੈ ਲੋਕਤੰਤਰ ਦੀ, ਧਰਤੀ ਤੇ ਤਾਂ ਆਏ ਨੇ ਥੱਲੇ ਇਹ। ਸੁਖਬੀਰ ਬਾਦਲ ਹੋਰਾਂ ਨੂੰ ਬਲਾਕ ਸੰਮਤੀ ਦਾ ਪਤਾ ਹੀ ਨਹੀਂ ਹੁੰਦਾ ਸੀ ਪਹਿਲਾਂ ਕੀ ਹੁੰਦੀ ਹੈ। ਹੁਣ ਮੋਟਰਸਾਈਕਲ ਤੇ ਫਿਰਦਾ ਸੀ ਕਿਸੇ ਨਾਲ, ਸਾਰਾ ਟੱਬਰ ਫਿਰਦਾ, ਬੀਬਾ ਜੀ ਵੀ ਫਿਰਦੇ ਨੇ, ਮੁੰਡਾ ਵੀ ਵਿੱਚ ਹੀ ਫਿਰਦਾ ਪ੍ਰਚਾਰ ਕਰਦਾ। ਹੁਣ ਮੋਟਰਸਾਈਕਲ ਤੇ ਛੱਡੋ, ਹੁਣ ਤਾਂ ਭਾਵੇਂ ਗਧੇ ਤੇ ਚੜਾ ਕੇ ਲੈ ਜਾਓ, ਹੁਣ ਤਾਂ ਗਧੇ ਦੀ ਸਵਾਰੀ ਵੀ ਕਰ ਲੈਣਗੇ ਵੀ ਦੇਖੋ ਲੋਕੋ ਮੈਂ ਤੁਹਾਡੇ ਵਾਸਤੇ ਦੇਖੋ ਥੱਲੇ ਆ ਗਏ ਨਾ ਥੱਲੇ ਧਰਤੀ ਤੇ। ਮੈਂ ਕਿਹਾ ਸੀ ਨਾ ਕਿ ਹੈਲੀਕਾਪਟਰ 'ਚੋਂ ਥੱਲੇ ਉਤਰਨਗੇ ਇਹ। ਉਹ ਰਾਜਾ ਵੜਿੰਗ ਫਿਰਦਾ, ਸਾਰੇ ਫਿਰਦੇ ਨੇ। ਬਲਾਕ ਸੰਮਤੀ ਦੇ ਲੈ ਕਰੋ ਪ੍ਰਚਾਰ, ਸ਼ਾਬਾਸ਼, ਥੋੜਾ ਲੋਕਾਂ ਚ ਆਓ। ਇਹੀ ਤਾਂ ਅਸੀਂ ਚਾਹੁੰਦੇ ਸੀ ਵੀ ਤੁਸੀਂ ਆਓ ਲੋਕਾਂ ਕੋਲੇ ਆਓ।